ਵਾਹਿਗੁਰੂ, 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 ਵਾਹਿਗੁਰੂ ਸਾਹਿਬ ਜੀ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਚਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਆਗੇ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਨਾਈ, ਫਿਰ ਡੋਲਤ ਕਤਹੂੰ ਨਾਹੀ। ਆਗੇ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਨਾਈ, ਫਿਰ ਡੋਲਤ ਕਤਹੂੰ ਨਾਹੀ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਭ ਜੀ ਤੇਰੇ ਦਿਆਲਾ, ਆਪਣੇ ਭਗਤ ਕਰਹਿ ਪ੍ਰਿਤਪਾਲਾ। ਆਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਸਭ ਜੀ ਤੇਰੇ ਦਿਆਲਾ, ਆਪਣੇ ਭਗਤ ਕਰਹਿ ਪ੍ਰਿਤਪਾਲਾ। ਆਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਦੀਨ ਦੁਨੀ ਦੇ ਮਾਲਕ, ਕੁੱਲ ਲੁਕਾਈ ਦੇ ਗਿਆਨ ਦਾਤਾ, ਮੁਕਤੀ ਦਾਤਾ, ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਕਲਯੁਗ ਦੇ ਬੋਹਿਥ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਮੁਬਾਰਕ ਦੇ ਅੰਦਰ ਸੰਧਿਆ ਵੇਲੇ ਦੇ ਸਜੇ ਹੋਏ ਦੀਵਾਨਾਂ ਦੀ ਹਾਜ਼ਰੀ ਭਰ ਕੇ ਲਾਹਾ ਪ੍ਰਾਪਤ ਕਰ ਰਹੇ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਵਡਭਾਗੇ ਹਾਂ।
ਚੱਲ ਰਹੀ ਲੜੀਵਾਰ ਵਿਚਾਰ ਦੇ ਅਧੀਨ ਜਪੁਜੀ ਸਾਹਿਬ ਦੀ 24 ਨੰਬਰ ਪੌੜੀ, ਅੰਤੁ ਨ ਸਿਫਤੀ ਕਹਿਨ ਨ ਅੰਤ ਦੀ ਵਿਚਾਰ ਆਪ ਗੁਰਮੁਖ ਪਿਆਰਿਆਂ ਦੇ ਨਾਲ ਸਾਂਝੀ ਕਰਨ ਦਾ ਉਪਰਾਲਾ ਯਤਨ ਕਰਨ ਲੱਗੇ ਹਾਂ। ਗੁਰੂ ਪਾਤਸ਼ਾਹ ਜੀ ਆਪ ਆਪਣਾ ਮਿਹਰ ਭਰਿਆ ਹੱਥ ਰੱਖ ਕਰਕੇ ਗੁਰਬਾਣੀ ਦੀ ਵਿਚਾਰ ਕਰਨ ਦਾ ਬਲ ਉਦਮ ਬਖਸ਼ਿਸ਼ ਕਰਨ। ਸੋ ਸਾਹਿਬ ਜੀ ਨੇ ਇਹਨਾਂ ਪੌੜੀਆਂ ਦੇ ਰਾਹੀਂ ਬਹੁਤ ਹੀ ਪਿਆਰੇ ਜਿਹੇ ਬਚਨ ਸਾਡੀ ਝੋਲੀ ਪਾਏ ਨੇ। ਅਕਾਲ ਪੁਰਖ ਵਾਹਿਗੁਰੂ ਦੀ ਵਡਿਆਈ, ਮਹਿਮਾ ਤੇ ਸਿਫਤ ਸਲਾਹ ਕਰਨ ਦਾ ਜੋ ਉਪਦੇਸ਼ ਸਤਿਗੁਰਾਂ ਨੇ ਬਾਣੀ ਦੇ ਰਾਹੀਂ ਸਾਨੂੰ ਬਖਸ਼ਿਸ਼ ਕੀਤਾ ਹੈ, ਇਹਦੇ ਨਾਲ ਬਹੁਤ ਵੱਡਾ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਆਉਂਦਾ ਹੈ। ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਸਮੇਂ ਤੇ ਜਦੋਂ ਸਿੱਖ ਸੰਗਤਾਂ ਆਣ ਕਰਕੇ ਮੱਥਾ ਟੇਕਦੀਆਂ ਸਨ, ਭੇਟਾ ਲੈ ਕੇ ਆਉਂਦੀਆਂ ਸਨ, ਤਾਂ ਗੁਰੂ ਪਾਤਸ਼ਾਹ ਜੀ ਦਾ ਹਜ਼ੂਰੀ ਜੋ ਅਰਦਾਸੀਆ ਸੀ, ਉਹ ਅਰਦਾਸ ਕਰਦਾ ਹੈ ਤੇ ਅਰਦਾਸ ਤੋਂ ਬਾਅਦ ਦੇ ਵਿੱਚ ਸਾਰੀ ਆਈ ਹੋਈ ਕਾਰ ਭੇਟਾ ਖਜ਼ਾਨਚੀ ਜਮ੍ਹਾਂ ਕਰ ਲੈਂਦਾ ਹੈ। ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ ਇੱਕ ਦਿਨ ਕਾਜੀ ਸਲਾਰ ਦੀਨ ਆਇਆ ਤੇ ਉਹਨੇ ਦੇਖਿਆ ਕਿ ਸੰਗਤਾਂ ਆਉਂਦੀਆਂ ਨੇ, ਮੱਥਾ ਟੇਕਦੀਆਂ ਨੇ, ਭੇਟਾ ਚੜ੍ਹਾਉਂਦੀਆਂ ਨੇ, ਅਰਦਾਸ ਕਰਾਉਂਦੀਆਂ ਨੇ। ਪਾਤਸ਼ਾਹ ਜੀ ਜਾਣ ਲੱਗਿਆਂ ਕਿਸੇ ਨੂੰ ਸਰਪਾਉ ਦਿੰਦੇ ਨੇ, ਕਿਸੇ ਨੂੰ ਥਾਪੜਾ ਦਿੰਦੇ ਨੇ ਤੇ ਇਹ ਕਹਿੰਦੇ ਨੇ ਕਿ ਭਾਈ, ਤੁਹਾਡੀ ਅਰਦਾਸ ਪੂਰਨ ਹੋ ਜਾਏਗੀ। ਤੇ ਕਾਜੀ ਜੀ ਤੋਂ ਰਿਹਾ ਨਾ ਗਿਆ, ਉਹ ਪਰਮਾਤਮਾ ਦੇ ਪਿਆਰਿਆਂ ਦੀ ਬੰਦਗੀ ਕਰਨ ਵਾਲਾ ਹੈ ਔਰ ਹਿੰਦੂ, ਮੁਸਲਮਾਨ ਜਾਂ ਕਿਸੇ ਵਿਤਕਰੇ ਦੇ ਵਿੱਚ ਨਹੀਂ ਪੈਂਦਾ, ਉਹ ਅੱਲਾ ਦੀ ਬੰਦਗੀ ਕਰਨ ਵਾਲਾ ਇਨਸਾਨ ਹੈ। ਉਹਨੇ ਕਹਿੰਦੇ ਨੇ ਗੁਰੂ ਪਾਤਸ਼ਾਹ ਜੀ ਨੂੰ ਸਵਾਲ ਕੀਤਾ, ਕਹਿਣ ਲੱਗੇ, ਪਾਤਸ਼ਾਹ, ਮੈਂ ਸਵੇਰ ਦਾ ਦੇਖ ਰਿਹਾ, ਪਰ ਦੇਖਦਿਆਂ ਦੇਖਦਿਆਂ ਮੇਰੇ ਮਨ ਦੇ ਵਿੱਚ ਇਹ ਸਵਾਲ ਪੈਦਾ ਹੋਇਆ, ਜਦੋਂ ਆਪਾਂ ਕਹਿੰਦੇ ਹਾਂ ਕਿ ਪਰਮਾਤਮਾ ਨੇ ਜੋ ਕੁਝ ਲਿਖ ਦਿੱਤਾ ਹੈ, ਉਹ ਹੀ ਅਸੀਂ ਭੋਗਦੇ ਹਾਂ, ਉਹਦੇ ਤੋਂ ਵੱਧ ਕੁਝ ਨਹੀਂ ਕਰ ਸਕਦੇ, ਤੇ ਫਿਰ ਤੁਸੀਂ ਆਹ ਅਰਦਾਸ ਕਰਕੇ ਇਹਨਾਂ ਨੂੰ ਗੁੰਮਰਾਹ ਕਿਉਂ ਕਰਦੇ ਹੋ? ਤੇ ਭਾਗਾਂ ਵਾਲਿਓ, ਸੁਣਨ ਵਾਲਾ ਆਨਸਰ ਹੈ ਜੋ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ। ਸਾਹਿਬ ਜੀ ਕਹਿਣ ਲੱਗੇ, ਕਾਜੀ ਜੀ, ਤੁਹਾਡਾ ਸਵਾਲ ਬਹੁਤ ਉੱਤਮ ਹੈ, ਪਰ ਤੁਹਾਡੇ ਗਿਆਨ ਵਾਸਤੇ ਦੱਸ ਦਈਏ ਕਿ ਜਦੋਂ ਆਪਾਂ ਪਰਮਾਤਮਾ ਦੀ ਬੰਦਗੀ ਕਰਦੇ ਹਾਂ, ਪਰਮਾਤਮਾ ਦੇ ਅੱਗੇ ਅਰਦਾਸ ਰਜੋਈ ਕਰਦੇ ਹਾਂ, ਉਹਦੇ ਲਿਖੇ ਹੋਏ ਲੇਖ ਵੈਸੇ ਤਾਂ ਨਹੀਂ ਮਿਟਦੇ, ਵੈਸੇ ਤਾਂ ਨਹੀਂ ਬਦਲਦੇ, ਪਰ ਪਾਤਸ਼ਾਹ ਜੀ ਨੇ ਇੱਕ ਤਰੀਕਾ ਦੱਸਿਆ, ਬੜਾ ਸੋਹਣਾ ਤਰੀਕਾ। ਕੀ ਕੀਤਾ? ਇੱਕ ਕਾਗਜ਼ ਮੰਗਾਇਆ ਤੇ ਉਹਦੇ ਨਾਲ ਇੱਕ ਮੋਹਰ ਮੰਗਾਈ ਤੇ ਸ਼ਾਹੀ ਮੰਗਾਈ। ਤੇ ਪਾਤਸ਼ਾਹ ਜੀ ਕਾਜੀ ਨੂੰ ਕਹਿਣ ਲੱਗੇ, ਦੇਖੋ ਕਾਜੀ ਸਾਹਿਬ, ਇਸ ਮੋਹਰ ਦੇ ਉੱਤੇ ਜਿਹੜੇ ਹਰਫ ਲਿਖੇ ਨੇ, ਜਿਹੜੇ ਅੱਖਰ ਲਿਖੇ ਨੇ, ਜਦੋਂ ਆਪਾਂ ਇਦਾਂ ਦੇਖਾਂਗੇ, ਇਹ ਸਾਰੇ ਪੁੱਠੇ ਨੇ। ਪਰ ਜਦੋਂ ਇਸ ਮੋਹਰ ਨੂੰ ਆਪਾਂ ਸ਼ਾਹੀ ਲਾ ਕੇ ਵਰਕੇ ਦੇ ਉੱਪਰ ਕਰਾਂਗੇ, ਜਦੋਂ ਸਿਰ ਨੀਵਾਂ ਕਰੇਗੀ ਇਹ, ਤੇ ਅੱਖਰ ਸਾਰੇ ਸਿੱਧੇ ਹੋ ਜਾਂਦੇ ਨੇ। ਪਾਤਸ਼ਾਹ ਜੀ ਕਹਿੰਦੇ, ਬਸ ਇਦਾਂ ਹੀ ਜਿਹੜਾ ਇਨਸਾਨ ਨਿਮਰਤਾ ਭਾਵ ਦੇ ਵਿੱਚ ਆ ਕਰਕੇ ਗੁਰੂ ਦੇ ਪਿਆਰਿਆਂ ਦੀ ਸੰਗਤ ਕਰਦਾ ਏ, ਸਿਰ ਨਿਵਾਉਂਦਾ ਏ ਤੇ ਗੁਰੂ ਦਾ ਹੁਕਮ ਮੰਨਦਾ ਹੈ, ਅਕਾਲ ਪੁਰਖ ਵਾਹਿਗੁਰੂ ਦੇ ਨਾਲ ਪਿਆਰ ਪਾ ਲੈਂਦਾ ਏ, ਜਦੋਂ ਉਹਦਾ ਸਿਰ ਨਿਵਦਾ ਏ ਨਾ, ਉਹਦੀ ਤਕਦੀਰ ਬਦਲ ਜਾਂਦੀ ਹੈ, ਉਹਦਾ ਸੁਭਾਅ ਬਦਲ ਜਾਂਦਾ ਏ, ਉਹਦੇ ਕੰਮ ਬਦਲ ਜਾਂਦੇ ਨੇ, ਕੰਮਾਂ ਤੋਂ ਬਾਅਦ ਉਹਦੇ ਕਰਮ ਬਦਲ ਜਾਂਦੇ ਨੇ। ਜੇਕਰ ਇਹ ਮੋਹਰ ਆਪਣਾ ਸਿਰ ਨੀਵਾਂ ਨਾ ਕਰੇ ਤਾਂ ਇਹਦੇ ਅੱਖਰ ਪੁੱਠੇ ਹੀ ਰਹਿੰਦੇ ਨੇ। ਇਦਾਂ ਜਿਹੜਾ ਇਨਸਾਨ ਹੰਕਾਰੀ ਹੋ ਕੇ ਆਵੇਗਾ, ਉਹਦੀ ਕਿਸਮਤ ਕਦੇ ਬਦਲ ਨਹੀਂ ਸਕਦੀ। ਜਿਹੜਾ ਨਿਮਰਤਾ 'ਚ ਆ ਕੇ ਸਿਰ ਝੁਕਾ ਜਾਂਦਾ ਏ, ਪਰਮਾਤਮਾ ਦੀ ਕਿਰਪਾ ਨਾਲ ਉਹਦੇ ਲੇਖ ਬਦਲ ਜਾਂਦੇ ਨੇ। ਤੇ ਇਦਾਂ ਹੀ ਭਾਗਾਂ ਵਾਲਿਓ, ਜਦੋਂ ਅਸੀਂ ਸਤ ਸੰਗਤ ਦੇ ਵਿੱਚ ਬੈਠਦੇ ਹਾਂ ਤੇ ਸਤ ਸੰਗਤ ਦੇ ਵਿੱਚ ਬੈਠ ਕਰਕੇ ਜਦੋਂ ਅਸੀਂ ਆਪਣਾ ਸਿਰ ਨਿਵਾਉਂਦੇ ਹਾਂ ਸਤਿਗੁਰਾਂ ਦੇ ਅੱਗੇ, ਤੇ ਸਤਿਗੁਰੂ ਕਿਰਪਾ ਕਰਦੇ ਨੇ, ਸਾਡੇ ਅੱਖਰਾਂ ਨੂੰ ਸਿੱਧਿਆਂ ਕਰ ਦਿੰਦੇ ਨੇ। ਬੀਬੀ ਸੁਲੱਖਣੀ ਦੇ ਕਰਮਾਂ ਦੇ ਵਿੱਚ ਪੁੱਤਰ ਨਹੀਂ ਸੀ, ਪਰ ਜਦੋਂ ਉਹਨੇ ਆਪਣਾ ਮਸਤਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਤੇ ਰੱਖ ਕੇ ਕਿਹਾ, ਮਾਲਕਾ, ਕਿਰਪਾ ਕਰ, ਪੁੱਤਰ ਦੀ ਦਾਤ ਬਖਸ਼ਿਸ਼ ਕਰ। ਸਾਹਿਬ ਨੇ ਪਹਿਲਾਂ ਕਿਹਾ ਸੀ, ਬੀਬਾ, ਤੇਰੇ ਕਰਮਾਂ 'ਚ ਹੈ ਨਹੀਂ। ਜਦੋਂ ਉਹਨੇ ਸਿਰ ਝੁਕਾ ਦਿੱਤਾ, ਕਹਿੰਦੀ, ਚੱਕਣਾ ਨਹੀਂ ਤੇ ਤੁਹਾਡੇ ਚਰਨਾਂ ਦੇ ਵਿੱਚੋਂ, ਤੁਸੀਂ ਮੇਰੇ ਕਰਮ ਬਦਲ ਦਿਓ, ਮੇਰੇ ਮਸਤਕ ਬਦਲ ਦਿਓ। ਤੇ ਜਦੋਂ ਉਹਨੇ ਸਿਰ ਝੁਕਾਇਆ ਤੇ ਉਹਦੀ ਮਸਤਕ ਬਦਲ ਗਏ, ਉਹਦੇ ਕਰਮ ਬਦਲ ਗਏ, ਉਹਦੀਆਂ ਝੋਲੀਆਂ ਭਰ ਗਈਆਂ।
ਬੇਅੰਤ ਐਸੇ ਗੁਰਸਿੱਖ ਨੇ ਭਾਗਾਂ ਵਾਲਿਓ, ਜਿਨ੍ਹਾਂ ਨੇ ਸਿਰ ਝੁਕਾਇਆ ਤੇ ਕਰਮ ਬਦਲ ਗਏ। ਬਿਧੀ ਚੰਦ ਛੀਨਾ ਜਦੋਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਉਂਦਾ ਏ, ਗੁਰਮੁਖਾਂ ਪਿਆਰਿਆਂ ਦੇ ਕੋਲ ਆਉਂਦਾ ਏ, ਬਾਬਾ ਭਾਈ ਅਦਲੀ ਜੀ ਦੇ ਸੰਗਤ ਦੇ ਵਿੱਚ ਆ ਕੇ ਬੈਠਦਾ ਹੈ। ਸੰਗਤ ਦੇ ਵਿੱਚ ਬੈਠਣ ਤੋਂ ਪਹਿਲਾਂ ਉਹ ਚੋਰ ਹੈ। ਸੰਗਤ ਦੇ ਵਿੱਚੋਂ ਉੱਠਣ ਤੋਂ ਬਾਅਦ ਉਹ ਗੁਰੂ ਦਾ ਪਿਆਰਾ ਬਣ ਗਿਆ। ਜਦੋਂ ਉਹਨੇ ਦਾਤ ਮੰਗੀ, ਦਾਤ ਮੰਗੀ ਤੇ ਬਾਬਾ ਭਾਈ ਅਦਲੀ ਜੀ ਨੇ ਇਹ ਕਿਹਾ, ਪਿਆਰਿਆ, ਮੈਂ ਤੇ ਆਪ ਕਿਸੇ ਦਾ ਸਿੱਖ ਹਾਂ, ਮੇਰਾ ਸਿੱਖ ਨਾ ਬਣ, ਜਿਹਦਾ ਮੈਂ ਸਿੱਖ ਹਾਂ ਤੂੰ ਉਹਦਾ ਸਿੱਖ ਬਣ ਜਾ। ਗੁਰੂ ਅਰਜਨ ਸਾਹਿਬ ਜੀ ਦੀ ਸ਼ਰਨ ਦੇ ਵਿੱਚ ਲੈ ਗਏ। ਤੇ ਅੱਗੇ ਆਪਾਂ ਜਾਣਦੇ ਹਾਂ, ਇੱਕ ਚੋਰ ਦਾ ਜੀਵਨ ਬਦਲ ਕੇ ਗੁਰੂ ਦਾ ਛੀਨਾ ਬਣ ਗਿਆ। ਗੁਰੂ ਨੇ ਇੰਨਾ ਪਿਆਰ ਬਖਸ਼ਿਸ਼ ਕੀਤਾ ਕਦੋਂ? ਜਦੋਂ ਗੁਰੂ ਦੇ ਪਿਆਰਿਆਂ ਦੀ ਸੰਗਤ ਕੀਤੀ। ਜਦੋਂ ਸਤਿਗੁਰੂ ਦੀ ਸੰਗਤ ਦੇ ਵਿੱਚ ਬੈਠ ਕਰਕੇ ਆਪਣੇ ਮੱਥੇ ਨੂੰ ਨਿਵਾਇਆ ਤੇ ਉਸੇ ਵੇਲੇ ਕਿਸਮਤ ਚੇਂਜ ਹੋ ਗਈ। ਤੇ ਪਾਤਸ਼ਾਹ ਜੀ ਨੇ ਅੱਜ ਦੀ ਇਸ ਪੌੜੀ ਦੇ ਅੰਦਰ ਵੀ ਉਸ ਦਾਤੇ ਦੀਆਂ ਬਖਸ਼ਿਸ਼ਾਂ, ਰਹਿਮਤਾਂ ਦੇ ਬਾਰੇ ਸਾਨੂੰ ਬਹੁਤ ਕੁਝ ਸਮਝਾਇਆ ਹੈ। ਸਾਹਿਬ ਜੀ ਕਿਰਪਾ ਕਰਦੇ ਨੇ। ਅੰਤ ਨਾ ਸਿਫਤੀ ਕਹਿ ਨ ਅੰਤ, ਅੰਤ ਨ ਕਰਨੈ ਦੇ ਨ ਅੰਤ। ਪਾਤਸ਼ਾਹ ਜੀ ਕਿਰਪਾ ਕਰਦੇ, ਅਕਾਲ ਪੁਰਖ ਦੇ ਗੁਣਾਂ ਦਾ ਕੋਈ ਹੱਦ ਬੰਨਾ ਨਹੀਂ। ਗਿਣਨ ਨਾਲ ਵੀ ਗੁਣਾਂ ਦਾ ਅੰਤ ਨਹੀਂ ਪੈ ਸਕਦਾ ਤੇ ਗਿਣੇ ਨਹੀਂ ਜਾ ਸਕਦੇ। ਕਹਿੰਦੇ ਅਕਾਲ ਪੁਰਖ ਦੀ ਰਚਨਾ ਤੇ ਦਾਤਾਂ ਦਾ ਅੰਤ ਨਹੀਂ ਪੈ ਸਕਦਾ। ਵੇਖਣ ਤੇ ਸੁਣਨ ਦੇ ਨਾਲ ਵੀ ਉਹਦੇ ਗੁਣਾਂ ਦਾ ਪਾਰ ਨਹੀਂ ਪਾਇਆ ਜਾ ਸਕਦਾ। ਅਕਾਲ ਪੁਰਖ ਦੇ ਮਨ ਵਿੱਚ ਕਿਹੜੀ ਸਲਾਹ ਹੈ, ਕੀ ਗੱਲ ਚੱਲਦੀ ਹੈ, ਉਹਦਾ ਵੀ ਅੰਤ ਨਹੀਂ ਪਾਇਆ ਜਾ ਸਕਦਾ। ਵੀ ਅਕਾਲ ਪੁਰਖ ਵਾਹਿਗੁਰੂ ਜੀ ਸਾਡੇ ਨਾਲ ਕੀ ਕਰਨਾ ਚਾਹੁੰਦੇ ਨੇ ਜਾਂ ਕਿੱਦਾਂ ਸਾਡੇ ਜੀਵਨ 'ਚ ਕੁਝ ਹਲਚਲ ਹੋਣ ਵਾਲੀ ਹੈ, ਇਹ ਸਾਨੂੰ ਨਹੀਂ ਪਤਾ। ਕਬੀਰ ਸਾਹਿਬ ਜੀ ਨੇ ਇਸੇ ਵਾਸਤੇ ਕਿਹਾ, ਕਬੀਰ ਜੋ ਮੈਂ ਚਿਤਵੂੰ ਨਾ ਕਰੇ, ਕਿਆ ਮੇਰੇ ਚਿਤਵੇ ਹੋਏ। ਕਹਿੰਦੇ, ਹੇ ਕਬੀਰ, ਜੋ ਮੈਂ ਸੋਚਾਂ ਸੋਚਦਾ, ਉਹ ਰੱਬ ਮੇਰੇ ਨਾਲ ਨਹੀਂ ਕਰਦਾ। ਕਿਉਂ? ਕਿਉਂਕਿ ਮੇਰੀ ਸੋਚ ਜਿਹੜੀ ਉਹ ਦੁਨਿਆਵੀ ਹੈ, ਮੇਰੀ ਸੋਚ ਨੀਵੀਂ ਹੈ ਤੇ ਮੈਂ ਨੀਵੇਂ ਤਰੀਕੇ ਨਾਲ ਸੋਚਦਾ ਹਾਂ, ਪਰ ਉਹ ਮੇਰੀ ਸੋਚ ਪੂਰੀ ਨਹੀਂ ਹੁੰਦੀ। ਕਬੀਰ ਜੋ ਮੈਂ ਚਿਤਵੂੰ ਨਾ ਕਰੇ, ਕਿਆ ਮੇਰੇ ਚਿਤਵੇ ਹੋਏ, ਆਪਣਾ ਚਿਤਵਿਆ ਹਰ ਕਰੇ, ਜੋ ਮੇਰੇ ਚਿੱਤ ਨਾ ਹੋਏ।
ਕਹਿੰਦੇ ਮੇਰੀ ਸੋਚ ਦੇ ਮੁਤਾਬਕ ਹੋਇਆ ਕੁਝ ਨਹੀਂ, ਪਰ ਜੋ ਹੋਇਆ ਉਹ ਮੇਰੇ ਯਾਦ ਚੇਤੇ ਵੀ ਨਹੀਂ ਸੀ। ਨਰ ਚਾਹਤ ਕਛ ਔਰ, ਔਰੇ ਕੀ ਔਰੇ ਭਈ, ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਪਰੀ। ਪਾਤਸ਼ਾਹ ਕਹਿੰਦੇ ਸਾਡੀ ਸੋਚ ਤਾਂ ਕੁਝ ਹੋਰ ਹੈ, ਪਰ ਹੋ ਕੁਝ ਹੋਰ ਹੀ ਜਾਂਦਾ ਹੈ। ਉਹ ਸਾਡੇ ਤੋਂ ਵੱਖਰਾ ਹੀ ਕੁਝ ਕਰ ਜਾਂਦਾ ਹੈ। ਤੇ ਫਿਰ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਕਹਿਣਾ ਪੈ ਗਿਆ। ਮਾਲਕ ਜੀ ਕਹਿੰਦੇ ਨੇ, ਚਿੰਤਾ ਭਿ ਆਪ ਕਰਾਇਸੀ, ਅਚਿੰਤ ਭਿ ਆਪੇ ਦੇ, ਨਾਨਕ ਸੋ ਸਲਾਹੀਐ ਜੇ ਸਭਨਾ ਸਾਰ ਕਰੇ। ਮਾਲਕ ਜੀ ਕਹਿੰਦੇ, ਹੇ ਵਾਹਿਗੁਰੂ ਪਰਮਾਤਮਾ, ਅਚਿੰਤ ਵੀ ਤੁਸੀਂ ਕਰਦੇ ਹੋ ਤੇ ਚਿੰਤਾ ਵੀ ਤੁਸੀਂ ਹੀ ਆਪ ਹੀ ਸਾਡੇ ਮਨ ਵਿੱਚ ਭਰੀ ਹੋਈ ਹੈ। ਇਹ ਤੁਸੀਂ ਦੋ ਪੇਪਰ ਪਾਏ ਨੇ, ਚਿੰਤਾ ਦਾ ਤੇ ਅਚਿੰਤਾ ਦਾ। ਜਿਹੜਾ ਤੇਰੇ ਚਰਨਾਂ ਦੇ ਨਾਲ ਜੁੜ ਗਿਆ ਉਹ ਅਚਿੰਤ ਹੋ ਗਿਆ, ਜਿਹੜਾ ਤੇਰੇ ਚਰਨਾਂ ਤੋਂ ਵਿਛੜ ਗਿਆ ਉਹ ਚਿੰਤਾ 'ਚ ਹੋ ਗਿਆ। ਸਾਡੇ ਵੱਸ ਤਾਂ ਕੁਝ ਵੀ ਨਹੀਂ, ਪਰ ਹੇ ਵਾਹਿਗੁਰੂ ਪਰਮਾਤਮਾ, ਜਦੋਂ ਤੂੰ ਕਿਰਪਾ ਕਰੇ, ਨਾਨਕ ਸੋ ਸਲਾਹੀਏ ਜੇ ਸਭਨਾ ਸਾਰ ਕਰੇ। ਕਹਿੰਦੇ ਫਿਰ ਉਹਦੀ ਸਿਫਤੋ ਸਲਾਹ ਹੁੰਦੀ ਹੈ ਜਿਹੜਾ ਸਾਰਿਆਂ ਦੀ ਸਾਰ ਲੈਂਦਾ ਹੈ, ਸਾਰਿਆਂ ਦੇ ਮਨ ਦੀ ਜਾਣਦਾ ਹੈ, ਉਹ ਮਾਲਕ ਫਿਰ ਸਾਡੇ ਤੇ ਤਰੁੱਠ ਜਾਂਦਾ ਹੈ। ਤੇ ਅਗਲੇ ਪੰਕਤੀ 'ਚ ਕਿਰਪਾ ਕਰਦੇ ਨੇ, ਅੰਤ ਨਾ ਵੇਖਣ ਸੁਣਨ ਨਾ ਅੰਤ, ਅੰਤ ਨਾ ਜਾਪੈ ਕਿਆ ਮਨਮੰਤ। ਪਾਤਸ਼ਾਹ ਜੀ ਕਹਿੰਦੇ ਸਾਡੇ ਮਨ ਦੇ ਵਿੱਚ ਉਹਦੀ ਸੋਚ ਨਹੀਂ ਆ ਸਕਦੀ, ਇਹ ਕਰਕੇ ਸਾਡੀ ਸੋਚ ਨੀਵੀਂ ਹੈ ਤੇ ਉਹਦੀ ਸੋਚ ਉੱਚੀ ਹੈ। ਅੰਤ ਨਾ ਜਾਪੈ ਕੀਤਾ ਆਕਾਰ, ਕੀਤਾ ਦਾ ਅਰਥ ਹੈ ਬਣਾਇਆ ਹੋਇਆ ਆਕਾਰ। ਇਹ ਜਗਤ ਜੋ ਦਿਸ ਰਿਹਾ ਹੈ, ਕਿੰਨਾ ਕੁ ਲੰਬਾ ਚੌੜਾ ਉੱਚਾ ਨੀਵਾਂ ਹੈ, ਇਹਦਾ ਕੋਈ ਅੰਤ ਨਹੀਂ ਪਾ ਸਕਦਾ। ਅੰਤ ਨਾ ਜਾਪੈ ਪਾਰਾਵਾਰ, ਕਹਿੰਦੇ ਹੱਦ ਬੰਨਾ ਹੀ ਕੋਈ ਨਹੀਂ ਪਤਾ ਲੱਗਦਾ। ਅੰਤ ਕਾਰਨ ਕੇਤੇ ਬਿਲਲਾਹੇ, ਤਾਂ ਕੇ ਅੰਤ ਨ ਪਾਏ ਜਾਹੇ। ਕਹਿੰਦੇ ਇਹਦਾ ਅੰਤ ਪਾਉਣ ਵਾਸਤੇ, ਹੱਦ ਬੰਨਾ ਲੱਭਣ ਵਾਸਤੇ ਬੜੇ ਲੋਕ ਤਰਲੇ ਲੈਂਦੇ ਇਸ ਸੰਸਾਰ ਤੋਂ ਚਲੇ ਗਏ ਨੇ, ਪਰ ਉਹਨਾਂ ਨੂੰ ਅੰਤ ਨਹੀਂ ਲੱਭਿਆ। ਇਹ ਅੰਤ ਨਾ ਜਾਣੇ ਕੋਏ, ਬਹੁਤਾ ਕਹੀਏ ਬਹੁਤਾ ਹੋਏ। ਪਾਤਸ਼ਾਹ ਕਹਿੰਦੇ ਭਾਈ ਪਰਮਾਤਮਾ ਦੇ ਗੁਣਾਂ ਦਾ ਹੱਦ ਬੰਨਾ ਜਾਂ ਉਹਦੀ ਬੇਅੰਤਤਾ ਜਿਹੜੀ ਹੈ ਉਹਦੇ ਬਾਰੇ ਮਨੁੱਖ ਭਾਲ ਕਰ ਕਰਕੇ ਥੱਕ ਗਏ ਨੇ, ਪਰ ਉਹਦਾ ਅੰਤ ਨਹੀਂ ਵੇਖਿਆ ਗਿਆ। ਬੜਿਆਂ ਨੇ ਗੱਲਾਂ ਵੀ ਕਰੀਆਂ, ਬਹੁਤਿਆਂ ਨੇ ਆਪਣੇ ਆਪਣੇ ਤਰੀਕੇ ਨਾਲ ਦੱਸਣ ਦੀ ਵੀ ਗੱਲ ਕੀਤੀ, ਪਰ ਨਹੀਂ।
ਉਹ ਜਿੰਨਾ ਵੀ ਦੱਸਦੇ ਗਏ, ਉਹ ਓਨਾ ਹੀ ਵੱਡਾ ਦਿਸਣ ਲੱਗ ਪਿਆ। ਜਿੱਥੋਂ ਤੱਕ ਪਹੁੰਚੇ, ਉਦੋਂ ਗਾਂਹ ਹੋਰ ਦਿਸਣ ਲੱਗ ਪਿਆ। ਇਹ ਅੰਤ ਨਾ ਜਾਣੇ ਕੋਏ, ਬਹੁਤਾ ਕਹੀਐ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ। ਕਹਿੰਦੇ ਉਹ ਮਾਲਕ ਉੱਚਾ ਹੈ, ਵੱਡਾ ਹੈ। ਉੱਚੇ ਉੱਪਰ ਉੱਚਾ ਨਾਉ, ਉਹਦੇ ਬਰਾਬਰ ਦਾ ਕੋਈ ਵੀ ਨਹੀਂ, ਉਹ ਸਭ ਤੋਂ ਉੱਚਾ ਹੈ। ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਕਹਿੰਦੇ ਜੇ ਉਹਦੇ ਜਿੰਨਾ ਉੱਚਾ ਕੋਈ ਹੋਵੇਗਾ, ਫਿਰ ਉਹਦੇ ਬਾਰੇ ਦੱਸ ਸਕਦਾ ਹੈ, ਪਰ ਉਹਦੇ ਜਿੱਡਾ ਕੋਈ ਉੱਚਾ ਹੈ ਹੀ ਨਹੀਂ। ਜੇਵਡ ਆਪ ਜਾਣੇ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਕਹਿੰਦੇ ਹੇ ਪ੍ਰਭੂ, ਗੁਣਾਂ ਦਾ ਮਾਲਕ ਹੈ, ਉਸ ਦੀ ਪੈਦਾ ਕੀਤੀ ਰਚਨਾ ਦਾ ਰਚਨਾ ਵੀ ਬੇਅੰਤ ਹੈ। ਜਿਉਂ ਜਿਉਂ ਉਸ ਦੇ ਗੁਣਾਂ ਵੱਲ ਆਪਾਂ ਧਿਆਨ ਮਾਰੀਏ, ਉਹ ਹੋਰ ਵੱਡਾ ਵੱਡਾ ਪ੍ਰਤੀਤ ਹੁੰਦਾ ਹੈ। ਜਗਤ ਦੇ ਵਿੱਚ ਨਾ ਕੋਈ ਉਸ ਪ੍ਰਭੂ ਦੇ ਬਰਾਬਰ ਦਾ ਹੈ ਤੇ ਨਾ ਹੀ ਉਹਦਾ ਕੋਈ ਅੰਤ ਪਾ ਸਕਦਾ ਹੈ। ਸੋ ਗੁਰੂ ਪਾਤਸ਼ਾਹ ਜੀ ਕਿਰਪਾ ਰਹਿਮਤ ਕਰਨ, ਗੁਰੂ ਦੀ ਬਾਣੀ ਦੇ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਵਾਰਨ ਦਾ ਉਦਮ ਉਪਰਾਲਾ ਕਰੀਏ, ਉਹਦੇ ਗੁਣਾਂ ਦੇ ਵਿੱਚ ਲੀਨ ਹੋ ਜਾਈਏ, ਸਿਫਤੋ ਸਲਾਹ ਕਰਕੇ ਆਪਣਾ ਲੋਕ ਪਰਲੋਕ ਸਵਾਰ ਲਈਏ। ਇਹ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਪ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ। ਮਾਲਕ ਜੀ ਵਿਚਾਰ ਕਰਨ ਤੇ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।